ਸਤਿ ਸ਼੍ਰੀ ਅਕਾਲ ਦੋਸਤੋ। ਫੀਮ। ਇੱਕ ਕੁੜੀ ਮਲੋਟ ਨੇੜਲੇ ਕਿਸੇ ਪਿੰਡ 'ਚ ਵਿਆਹੀ ਗਈ। ਮਾਲਵੇ ਦੇ ਜ਼ਿਆਦਾਤਰ ਬਾਪੂਆਂ ਵਾਂਗ ਕੁੜੀ ਦਾ ਸਹੁਰਾ ਵੀ ਫੀਮ ਖਾਣ ਦਾ ਆਦੀ ਸੀ। ਜਦੋਂ ਨੂੰਹ ਨੇ ਸਵੇਰੇ-ਸਵੇਰੇ ਚਾਹ ਦੇਣ ਜਾਣਾ ਤਾਂ ਬਾਪੂ ਨੇ ਚਾਹ ਵਾਲਾ ਗਲਾਸ ਮੰਜੇ ਦੀ ਵਾਹੀ 'ਤੇ ਰੱਖ ਕੇ ਕੁੜਤੇ ਹੇਠਾਂ ਪਾਈ ਬਤੂਹੀ ਦੇ ਬੋਝੇ 'ਚੋਂ ਨਾਗਣੀ ਵਾਲਾ ਮੋਮੀ ਲਿਫ਼ਾਫ਼ਾ ਕੱਢਣਾ ਤੇ ਗੋਗਲੂ ਜਿੱਡੇ ਵੱਡੇ ਗੋਲੇ ਨਾਲੋਂ ਦਰਮਿਆਨੇ ਬਾਂਟੇ ਕੁ ਜਿੱਡਾ ਤੋੜ ਕੇ ਮੂੰਹ ਵਿੱਚ ਸੁੱਟ ਲੈਣੀ ਤੇ ਫਿਰ ਚਾਹ ਦਾ ਘੁੱਟ ਭਰਨਾ। ਪੜ੍ਹੀ-ਲਿਖੀ ਨੂੰਹ ਕਾਫ਼ੀ ਦਿਨਾਂ ਤੱਕ ਨੋਟ ਕਰਦੀ ਰਹੀ ਕਿ ਸਾਡੇ ਏਰੀਏ 'ਚ ਤਾਂ ਜਦੋਂ ਬੰਦੇ ਦਾਰੂ ਪੀਂਦੇ ਆ ਤਾਂ ਤੀਜੇ ਕੁ ਪੈੱਗ ਬਾਅਦ ਬੰਦਿਆਂ ਦੀ ਆਵਾਜ਼ ਵੀ ਬਦਲ ਜਾਂਦੀ ਆ ਤੇ ਉੱਦਾਂ ਵੀ ਹੁਲਾਰੇ ਜਿਹੇ ਲੈਣ ਲੱਗ ਜਾਂਦੇ ਨੇ ਤੇ ਕਈਆਂ ਦੀ ਡਿਗਰੀ ਤਾਂ ਜੂਤ ਪਤਾਣ ਕਰਕੇ ਹੀ ਸੈੱਟ ਹੁੰਦੀ ਆ, ਪਰ ਇੱਧਰਲੇ ਬਾਪੂ ਨੂੰ ਤਾਂ ਬਹੁਤਾ ਫ਼ਰਕ ਹੀ ਨਹੀਂ ਪੈਂਦਾ। ਹੌਲੀ-ਹੌਲੀ ਜਦੋਂ ਉਹ ਘਰ 'ਚ ਰਚ-ਮਿਚ ਗਈ ਤਾਂ ਇੱਕ ਦਿਨ ਚਾਹ ਦੇਣ ਗਈ ਨੇ ਜੇਰਾ ਜਿਹਾ ਕਰਕੇ ਸਹੁਰਾ ਸਾਹਬ ਨੂੰ ਪੁੱਛ ਹੀ ਲਿਆ, "ਬਾਪੂ ਜੀ, ਤੁਹਾਨੂੰ ਇਹਦਾ ਕੋਈ ਨਸ਼ਾ-ਨੁਸ਼ਾ ਤਾਂ ਨਹੀਂ ਹੁੰਦਾ? ਫਿਰ ਖਾਂਦੇ ਕਿਉਂ ਜੇ ਰੋਜ਼?" ਬਾਪੂ ਨੇ ਟਾਲਣ ਦੇ ਇਰਾਦੇ ਨਾਲ ਕਹਿ ਦਿੱਤਾ ਕਿ ਨਸ਼ਾ ਤਾਂ ਭਾਈ ਰੋਟੀ 'ਚ ਵੀ ਹੁੰਦਾ, ਇਹ ਤਾਂ ਫਿਰ ਫੀਮ ਆ। ਬਾਪੂ ਦੇ ਇਸ ਜਵਾਬ ਨਾਲੋਂ ਜਦੋਂ ਨੂੰਹ ਦੀ ਨਿਸਾ ਨਾ ਹੋਈ ਤਾਂ ਨੂੰਹ ਖਹਿੜੇ ਪੈ ਗਈ ਕਿ ਦੱਸੋ ਇਹਦਾ ਨਸ਼ਾ ਕਿਸ ਤਰ੍ਹਾਂ ਦਾ ਹੁੰਦਾ? ਬਾਪੂ ਨੇ ਬਥੇਰੀ ਵਾਹ ਲਾਈ, ਪਰ ਗੂੰਗੇ ਦੇ ਗੁੜ ਖਾਣ ਵਾਂਗ ਉਹਨੂੰ ਨਸ਼ੇ ਦਾ ਅਸਰ ਡਿਸਕ੍ਰਾਈਬ ਕਰਨਾ ਨਾ ਆਇਆ। ਜਗਿਆਸੂ ਬਿਰਤੀ ਦੀ ਤ੍ਰਿਪਤੀ ਨਾ ਹੋਣ ਕਾਰਨ ਜਦੋਂ ਨੂੰਹ ਸਵਾਲ ਕਰਨੋਂ ਨਾ ਹੀ ਹਟੀ ਤਾਂ ਹਾਰ ਕੇ ਬਾਪੂ ਨੇ ਬੋਝੇ 'ਚੋਂ ਲਿਫ਼ਾਫ਼ਾ ਕੱਢਿਆ ਤੇ ਛੋਲਿਆਂ ਦੇ ਦਾਣੇ ਕੁ ਜਿੰਨੀ ਤੋੜ ਕੇ ਨੂੰਹ ਨੂੰ ਫੜਾ ਦਿੱਤੀ। ਜੱਕੋ-ਤੱਕੇ ਜਿਹੇ ਕਰਦੀ ਨੂੰਹ ਨੇ ਸੋਚਿਆ ਕਿ ਜੇ ਰਿਸਰਚ ਕਰਨੀ ਹੈ ਤਾਂ ਐਕਸਪੈਰੀਮੈਂਟ ਤਾਂ ਕਰਨੇ ਹੀ ਪੈਣਗੇ। ਲਓ ਜੀ, ਨੂੰਹ ਨੇ ਨੱਕ ਮੂੰਹ ਜਿਹੇ ਮਰੋੜਦਿਆਂ ਰਿਸਰਚ ਦੀ ਗੋਲੀ ਖਾ ਲਈ ਤੇ ਨਿਗਰਾਨ ਸਾਹਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਉੱਪਰੋਂ ਤੇਜ਼ ਮਿੱਠੇ ਵਾਲੀ ਚਾਹ ਵੀ ਪੀ ਲਈ। ਘੰਟੇ ਕੁ ਪਿੱਛੋਂ ਜਦੋਂ ਘਰ ਦੇ ਕੰਮ ਧੰਦੇ ਕਰਦੀ ਨੂੰਹ ਬਾਪੂ ਦੇ ਕਮਰੇ ਵੱਲ ਆਈ ਤਾਂ ਬਾਪੂ ਨੇ ਨੂੰਹ ਰਾਣੀ ਦੀ ਤੋਰ 'ਚ ਚੁਸਤੀ ਤੇ ਰੰਗ ਭਖਿਆ ਹੋਇਆ ਵੇਖਿਆ। ਮੁਸਕੜੀਏਂ ਹੱਸਦੇ ਹੋਏ ਬਾਪੂ ਨੇ ਪੁੱਛਿਆ, "ਭਾਈ, ਲੱਗਾ ਕੁਛ ਪਤਾ ਇਹਦਾ ਨਸ਼ਾ ਕਿਸ ਤਰ੍ਹਾਂ ਦਾ ਹੁੰਦਾ?" ਨੂੰਹ ਆਖਦੀ, "ਬਾਪੂ ਜੀ, ਨਸ਼ੇ-ਨੁਸ਼ੇ ਦਾ ਤਾਂ ਪਤਾ ਨਹੀਂ, ਬੱਸ ਮੱਲੋ-ਮੱਲੀ ਚਾਅ ਜਿਹਾ ਹੀ ਚੜ੍ਹੀ ਜਾਂਦਾ।" ਧੰਨਵਾਦ ਦੋਸਤੋ।